ਕੱਲ ਨਾ ਵੀਰ ਜੀ ਸ਼ਾਮੀ ਜਿਹੜੀ ਅੱਗ ਲੱਗੀ ਆ ਇਹ ਕੋਟਰੀ ਵਾਲੋਂ ਹੁੰਦੀ ਹੋਈ ਪਿੰਡ ਮਮਥਾਣੀ ਦੰਕ ਕੇ ਬਹੁਤ ਤੇਜ਼ ਹਵਾ ਨਾਲ ਇੱਥੇ ਸਾਡੇ ਰਾਏ ਚੱਕ ਪੇਟ ਮਹਿਰ ਗੁਜਰ ਦੇ ਦਾ ਹੀ ਮਹਿਰਾਂ ਦਾ ਬਹੁਤ ਜ਼ਿਆਦਾ ਵੀਰ ਦਾ ਨੁਕਸਾਨ ਹੋਇਆ ਸੀ ਮੌਕੇ ਦੇ ਕੱਲ ਰਾਤ ਜਿੰਨਾ ਕੋ ਹੋ ਸਕਿਆ ਬਚਾਅ ਕੀਤਾ ਵਾ ਵੀਰ ਦੇ ਡੰਗਰ ਸੜ ਗਏ ਅੱਗ ਦੀ ਸਪੀਡ ਇੰਨੀ ਸੀ ਕਿ ਭੱਜਣ ਦਾ ਮੌਕਾ ਨਹੀਂ ਮਿਲਿਆ ਛੋਟੇ ਛੋਟੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ ਆ ਪਸ਼ੂ ਆ ਵੇਖੋ ਸਾਹਮਣੇ ਮਰੇ ਪਏ ਆ ਆ ਪੇਟੀਆਂ ਚ ਪੈਸੇ ਇਹਨਾਂ ਵਿਆਹ ਧਰਿਆ ਸੀ ਆਪਣੀਆਂ ਕੁੜੀਆਂ ਦਾ ਭੈਣਾ ਆਪਣੀਆਂ ਦਾ ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਆ ਲੱਗ ਜਗ ਦੇ ਵੀਰ ਆਏ ਆ ਪਰ ਅੱਗ ਇੰਨੀ ਤਾਂ ਹੀ ਕਿ ਪਰਾਲੀ ਨੂੰ ਅੱਗ ਲੱਗਣ ਕਰਦਾ ਸੇਕ ਬਹੁਤ ਜ਼ਿਆਦਾ ਸੀ ਆ ਭਾਂਡੇ ਆ ਲਮੂਨੇ ਦੇ ਇੰਨੀ ਅੱਗ ਦਾ ਸੇਕ ਹੀ ਭਾਂਡੇ ਤੱਕ ਪਿਗਲ ਗਿਆ ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ ਮੋਟਰਸਾਈਕਲ ਸੜ ਗਿਆ ਜਾਨੀ ਕਿ ਇੱਥੇ ਜੋ ਮੌਜੂਦ ਹੁੰਦਾ ਸਿਰਫ ਇੱਕ ਬੱਚੇ ਬਚਾਲੇ ਆ ਤਾਂ ਡੰਗਰ ਤੱਕ ਸੜ ਗਿਆ ਕ੍ਰਾਂਤ ਤੱਕ ਸੜ ਗਈ ਇਹਨਾਂ ਵੀਰਾਂ ਦੀ ਬਹੁਤ ਜਿਆਦਾ ਓਖਾ ਹੋ ਗਿਆ ਸਾਰੇ ਲਖਨਵਸੀ ਆਏ ਮਦਦ ਕਰਨ ਪਰ ਅੱਗੇ ਯੂਰਨੀ ਚੱਲਿਆ ਕਿ ਇਦਾਂ ਵੀ ਸੋ ਸਾਰਿਆਂ ਨੂੰ ਬੇਨਤੀ ਆ ਮੀਡੀਆ ਨੂੰ ਬੇਨਤੀ ਆ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੀ ਭਾਰ ਭਾਈ ਕੀਤੀ ਜਾਵੇ ਤਗੜੇ ਲੈਵਲ ਦੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੋ ਨੁਕਸਾਨ ਕੋਈ 20 ਲੱਖ ਤੋਂ ਵੱਧਦਾ ਹੋ ਗਿਆ ਕਹਿੰਦਾ ਜਦੋਂ ਤੁਸੀਂ ਇੱਥੇ ਮੌਜੂਦ ਸੀ ਰਾਤ ਉਸ ਟਾਈਮ ਕੋਈ ਪ੍ਰਸ਼ਾਸਨ ਕਰਤਾਰੀ ਜਾਂ ਫਾਇਰ ਬ੍ਰਿਗੇਡ ਵਾਲਾ ਪਹੁੰਚਿਆ ਸੀ ਫਾਇਰ ਬ੍ਰਿਗੇਡ ਦੀ ਗੱਡੀ ਲਾਸਟ ਤੇ ਆਈ ਆ ਜੀ ਐਂਡ ਦੀ ਬਾਕੀ ਜਦੋਂ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ बड़े फोन लाए कदी, कदी फोन व्यस्त आंदा कदी खोज आंदा कदी कोई नहीं आगी कदी खोज कहंदे ही बड्या ਨੂੰ ਫੋਨ ਲਾਇਏ ਜੀ ਸਾਰਿਆਂ ਨੂੰ ਲਾਇਏ ਇੱਥੇ ਜਿੰਨੇ ਵੀ ਲੋਤੇ ਆਪਣੇ ਨੌਜਵਾਨ ਜੰਗ ਜਦੇਸ਼ ਸਾਰਿਆਂ ਨੇ ਫੋਨ ਲਾਇਆ ਕਿਸੇ ਨੇ ਕੋਈ ਰਿਸਪਾਂਸ ਨਹੀਂ ਦਿੱਤਾ ਕੋਈ ਵੱਡੇ ਪੱਦਰ ਤੇ ਮਈਆਂ ਸੜੀਆਂ ਨੇ ਕੋਈ ਪਸ਼ੂ ਪਾਲਣੂ ਭਾਗ ਦੇ ਤੋਂ ਅਧਿਕਾਰੀ ਪਹੁੰਚੇ ਹੋਂ ਤੁਹਾਡੇ ਕੋਲ ਕੋਈ ਨਹੀਂ ਪਹੁੰਚਾ ਜੀ ਅਜ ਤੱਕ ਤਾਂ ਕੋਈ ਨਹੀਂ ਆਇਆ ਰਾਤ ਵੀ ਆਪਾਂ ਇੱਥੋਂ ਅੱਧੀ ਰਾਤ ਨੂੰ ਗਏ ਆ ਕੋਈ 1.5 2 ਵਜੇ ਕੋਈ ਨਹੀਂ ਆਇਆ ਸਵੇਰ ਦੇ ਵੀ ਇੱਥੇ ਹੀ ਕੋਈ ਨਹੀਂ ਆਇਆ ਇਹਨਾਂ ਨੇ ਸਾਰਿਆਂ ਨੇ ਇਹ ਗਰੀਬ ਬੰਦੇ ਆ ਗਰੀਬ ਦੀ ਸਾਰ ਕੋਈ ਨਹੀਂ ਲੈਂਦਾ ਮਾਰਿਆ ਗਰੀਬ ਜਾਂਦਾ ਹਰ ਵਾਰੀ ਸੋ ਇਹ ਮਾਤੜ ਸਾਥੀ ਆਪਣਾ ਗਰਜਗਾਰ ਚਲਾਉਂਦੇ ਹੀ ਕਿ ਦੁੱਧ ਦੇ ਸਿਰ ਤੋਂ ਇਹਨਾਂ ਦਾ ਉਹ ਸਾਰਾ ਕਿੱਤਾ ਖਤਮ ਹੋ ਗਿਆ ਜੀ ਇਹਨਾਂ ਦੇ ਸਿਰ ਦੀ ਛੱਤ ਵੀ ਇਹਨਾਂ ਮੀਂਹ ਚ ਬੈ ਕੇ ਰਾਤ ਕੱਟੀ ਐ ਸੋ ਲੱਗ ਲੱਗੇ ਰਹੇ ਪਿੰਡਾਂ ਦੇ ਲੋਕਾਂ ਨੇ ਰੋਟੀ ਪਾੜੀ ਖਵਾਇਆ ਵਾ ਚਲੋ ਜਿੰਨਾ ਖਵਾਇਆ ਉਹਨਾਂ ਦਾ ਧੰਨਵਾਦ ਸੋ ਸਾਰਿਆਂ ਨੂੰ ਬੇਨਤੀ ਐ ਕੋ ਪਿੰਡਾਂ ਵਾਲੇ ਵੀਰਾਂ ਨੂੰ ਵੀ ਇਹਨਾਂ ਦਾ ਸਾਥ ਦੋ ਜਿਹਦਾ ਘਰ ਉਜੜ ਜੇ ਪਤਾ ਉਹਨੂੰ ਨਾਲ ਜਿਹੜੇ ਬੀਤਣ ਦੀ ਪਤਾ ਉਹਨੂੰ ਦੱਸੋ ਸਾਰਿਆਂ ਨੂੰ ਬੇਨਤੀ ਸਰਕਾਰਾਂ ਨੂੰ ਬੇਨਤੀ ਕੀ ਇਹਨਾਂ ਦੀ ਸਾਰ ਲੋਾਂਗੇ ਕੋਠੀ ਤੋ ਆ ਗਈ ਹਨੇਰੀ ਵਿੱਚ ਤੇ ਇੱਥੇ ਸਾਡੇ ਕੁਲਾਂ ਦੇ ਵਿੱਚੋਂ ਦੀ ਲੰਘ ਗਈ ਐ ਸਾਡੀਆਂ ਜਾਣੇ 20 25 ਮਹੀਆਂ ਜੜੀਆਂ ਨਾ ਉਹ ਜਲ ਚੁਕੀਆਂ 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁਕੀਆਂ ਆ 20 15 ਮਹੀਆਂ ਇੱਕ ਘਰ ਦੀਆਂ ਜਲ ਚੁਕੀਆਂ ਬੱਕਰੀਆਂ 10 ਬੱਕਰੀਆਂ ਇੱਕ ਘਰ ਦੀਆਂ ਜਲ ਚੁਕੀਆਂ ਹੋਰ ਕੋਈ ਟਰੈਕਟਰ ਵਗੈਰਾ ਕਿਉਂ ਹੋ ਟਰੈਕਟਰ ਇੱਕ ਟਰੈਕਟਰ ਵੀ ਜਲ ਗਿਆ ਤੇ ਸਾਡੇ 3 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁਕਾ ਆ ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈੜੀ ਲੈਣ ਵਾਸਤੇ ਇਹ ਦੂਜੇ ਪੁਰਾਣੇ 5 ਲੱਖ ਰੁਪਈਆ ਕੀਤਾ ਸੀ ਪਹਿਲੀ ਲੈਣ ਵਾਸਤੇ ਇਕੱਠਾ ਕੀਤਾ ਸੀ ਉਹ ਵੀ ਬੀਤੇ ਚਲ ਗਿਆ ਹੈ ਅਜੇ ਇੱਥੇ ਤੱਕ ਕੋਈ ਨਹੀਂ ਆਇਆ ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣੇੋਂ ਉਹ ਵੀ ਕੁਝ ਲੇਖ ਲੱਕ ਕੇ ਲੈ ਗਏ ਇਹ ਅਜੇ ਤੱਕ ਸਾਨੂੰ ਇੱਥੇ ਕੁਝ ਨੁਸਕਾਨ ਕੋਈ ਨਹੀਂ ਸਾਡ ਨੂੰ ਦਿੱਤਾ ਵੀ ਲਿਆ ਅਜੇ ਕੋਈ ਪਰੋਸਾ ਸਾਨੂੰ ਦਿੰਦੇ ਆ ਭੀ ਤਾਂ ਪਿੰਡ ਦੇ ਦਿੰਦੇ ਆ ਭੀ ਤੁਹਾਡਾ ਕੁਝ ਨਾ ਕੁਝ ਕਰਾਂਗੇ ਤੁਹਾਨੂੰ ਬਹੁਤ ਘਾਟਾ ਹੋਇਆ ਤੁਹਾਡੇ ਨਾਲ ਬਹੁਤ ਘਟਣਾ ਬਾਰਤ ਗਈ ਹੈ ਤੁਹਾਡੇ ਨਾਲ ਸਾਡੀ ਮਦਦ ਕਰਾਂਗੇ ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ ਸਾਡੀ ਇਹੋ ਮੰਗਿਆ ਵੀ ਸਾਡੀ ਸਾਡੀ ਮੰਗ ਪੂਰੀ ਆ ਜਿਹੜੀ ਸਾਡਾ ਨੁਕਸਾਨ ਇਹ ਸਾਨੂੰ ਦਿੱਤਾ ਜਾਵੇ ਜੀ ਕੋਈ ਬੱਚਿਆਂ ਦਾ ਬਚਾਇਆ ਜਿਹੜੇ ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ ਆਸੀਂ ਸਰਕਾਰਾਂ ਕੋਲ ਇਹੋ ਮੰਗ ਮੰਗਦੇ ਆ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ ਅਸੀਂ ਗਰੀਬ ਬੰਦੇ ਆ ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ ਪਾਜੀ ਬੱਚੇ ਲੈ ਕੇ ਨਿਕਲੀਆਂ ਬੱਚੇ ਸੁੱਤੇ ਹੀ ਬਾਹਾਂ ਤੋਂ ਖਿੱਚ ਕੇ ਬੱਚੇ ਖੜੇ ਆ ਬੱਚੇ ਮਾਂ ਹ ਬਚਾਇਆ ਹੋਰ ਕੁਝ ਨਹੀਂ ਕੀਤਾ ਸੜ ਗਿਆ ਜੋ ਸੜ ਦਾਗ ਮੰਜੀ ਮੰਜੀ ਜੋ ਪਾਂਦਾ ਟੀਕਰ ਮੱਜਾਂ ਜੋ ਕੁਝ ਵੀ ਹੈ ਹੀ ਸੜ ਗਿਆ ਬੰਦੇ ਤੇ ਨਹੀਂ ਮਰ ਗਈ ਉੱਤੇ ਜਲ ਗਈ ਕੁਝ ਨਹੀਂ ਮੇਟਿਆ ਟਗੜ ਟਰੇ ਦੀ ਮੱਜਾਂ ਕੁਝ ਨਹੀਂ ਬਚਿਆ ਸੋਨਾ ਗਹਿਣਾ ਜੋ ਪੇਹੇ ਪੂਹੇ ਦਸਕਾਰ ਆਈ ਦੇ ਨੰਨ ਚ ਮਰਾਦੀ ਵੀ ਕੋਈ ਨਹੀਂ ਗੱਡੀ ਉਦੋਂ ਪਹੁੰਚੀ ਜਦੋਂ ਆਪ ਸਰਦੂਨ ਗਿਆ ਇਹ ਸਭ ਕੁਝ ਮਦਦ ਮੰਗਨੀ ਸਾਨੂੰ ਜੋ ਕੁਝ ਵੀ ਹੈ ਸਾਡਾ ਸੜਿਆ ਸਾਡਾ ਮਾਣ ਉਹ ਸਾਬ ਹੋਣਾ ਚਾਹੀਦਾ ਉਹ ਸਾਬ ਹੋਣਾ ਚਾਹੀਦਾ ਇਹ ਰਾਤ ਸਾਡੇ ਮਾਮਾ ਪੂਰੇ ਆ ਗਏ ਅਕੇਲੇ ਅਸੀਂ ਸਾਰੇ ਚੱਲ ਗਏ ਉੱਥੇ ਹਾਂਜੀ ਇਹ ਮਗਰ ਕਿਤੇ ਆ ਜਾ ਤੇ ਨਾਲ ਦੀਆਂ ਹੀ ਇਹਨਾਂ ਨੇ ਵਿਚ ਵਿਚ ਕੱਢੇ ਮੱਝਾਂ ਬਧੀਆਂ ਹੀ ਪੈਂਟ ਦੇ ਨੇ ਹੋਰੀਆਂ ਬਾਕੀ ਮੱਝਾਂ ਕੋ 20 25 ਸੜ ਗੀਆਂ ਵਾ ਕੋਈ ਬੱਕਰੀਆਂ ਸੜਗੀਆਂ ਘਰ ਵੀ ਸਾਰਾ ਸੜ ਗਿਆ ਦਵਾਈ ਪੁੱਟੀ ਗਈ ਸਾਰੇ ਅ ਮੇਖਨੂ ਕੱਖ ਨਹੀਂ ਦੇ ਰਿਆ ਸਭ ਕੁ ਸੜ ਗਿਆ ਤਵਾਈ ਪੁੱਟੀ ਗਈ ਸਾਰੀ ਘਰ ਦੀ ਕੋਈ ਹੋਰ ਕੀ ਜਿਹੜੀ ਇੱਕ ਕੋ ਟਰੈਕਟਰ ਪਿਆ ਹੋਰ ਕੀ ਜਿਹੜਾ ਇੱਕ ਰਹੀ ਨਵਾਲਿਆਂ ਦਾਇਰ ਉਹ ਵੀ ਸੜ ਗਿਆ ਤੇ ਬੱਕਰੀਆਂ ਬੱਕਰੀਆਂ ਚ ਪੈਸੇ ਕੋਈ ਥਾਂ ਲੈਣਾ ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਏ ਉਹ ਵੀ ਸੜ ਗਿਆ ਉਹ ਵੀ ਸੜ ਗਿਆ ਕੋਟਲੀ ਤੋਂ ਆਈ ਅੱਗ ਲੱਗੀ ਆਈਦਾ ਕੋਈ ਨਹੀਂ ਆਏ ਆਈ ਅੱਛਾ ਆਈ ਮੌਕਾ ਵੇਖੇਗੇ ਕੀ ਮੰਨ ਕੀ ਕਰਦੇ ਆ ਪ੍ਰਸ਼ਾਸਨ ਤੋਂ ਕੀ ਕਰਨ ਦੇ ਅਸੀਂ ਮਾਂਗੇ ਇਹੋ ਮੰਗਦੇ ਆ ਵੀ ਜੋ ਸਾਡਾ ਨੁਕਸਾਨ ਹੋਇਆ ਸਾਨੂੰ ਹੱਕ ਦਿੱਤਾ ਜਾਵੇ ਹੱਕ ਦਿੱਤਾ ਜਾਵੇ ਇੱਥੋਂ ਤਣ ਜੋ ਗੱਗੂ ਸਿੰਘ ਦੱਸਿਆ ਕਿ ਇੱਥੋਂ ਦਾ ਇਧਰੋਂ ਮਮਰਾਂ ਨੂੰ ਅੱਗ ਆਈ ਹੈ ਬਹੁਤ ਸਪੀਡ ਚ ਅੱਗ ਆਈ ਹੈ ਇਹਨਾਂ ਵਿਚਾਰਾਂ ਦਾ ਇਹਨਾਂ ਨੂੰ ਨੁਕਸਾਨ ਹੋਇਆ ਕਿ ਬੇहद ਇਹਨਾਂ ਨੇ ਆਪਣੇ ਸਾਰੇ ਜਿੰਨੇ ਨੌਜਾਨਾ ਗੱਗੂ ਜੀ ਹੋ ਗਏ ਹੁਣ ਰਾਜ ਚੱਕ ਦੇ ਜਿੰਨੇ ਵੀਰਾਂ ਇਹਨਾਂ ਨੇ ਭੱਜ ਭੱਜ ਕੇ ਨਾ ਜਾਨਾ ਬਚਾਈਆਂ ਇਹ ਕਿ ਮਾਲੀ ਨੁਕਸਾਨ ਤੇ ਬਹੁਤ ਹੋ ਸਕਾ ਇਹਨਾਂ ਵਿਚਾਰਾਂ ਦਾ ਆਪਾਂ ਤੇ ਬੇ ਲਿਮਟ ਨੁਕਸਾਨ ਇਹਨਾਂ ਹੋ ਚੱਕਾ ਕਿ ਇਹ ਵਿਚਾਰੇ ਸਾਰੀ ਉਮਰ ਉੱਠ ਨਹੀਂ ਸਕਦੇ ਇਹਨਾਂ ਦੀ ਬੇਟੀ ਦਾ ਵਿਆਹ ਇਹਨਾਂ ਨੇ ਕੁਝ ਪੈਸੇ ਵੀ ਇਕੱਠੇ ਕੀ ਉਹ ਵੀ ਸਰਗੇ ਸਵਾਹ ਹੋ ਗਏ ਬੱਕੜੀਆਂ ਕੀ ਹੋ ਗਿਆ ਜਵਾਕ ਕੀ ਹੋ ਗਿਆ ਇਹਨਾਂ ਇਨਾਂ ਨੁਕਸਾਨ ਹੋਇਆ ਕਿ ਆਪਾਂ ਵੀ ਲਿਮਟ ਤਾ ਆਪਾਂ ਪ੍ਰਸ਼ਾਸਨ ਅਕਿ ਇਹੋ ਮੰਗ ਕਰਦੇ ਆ ਕਿ ਇਹਨਾਂ ਵਿਚਾਰਨਾ ਕੋਈ ਨ ਕੋ ਹੱਲ ਕੀਤਾ ਜਾਵੇ ਲਾਗੇ ਪਿੰਡਾਂ ਵਾਲੇ ਬਹੁਤ ਮਤ ਕਾਣ ਨੇ ਰਾਏ ਚੱਕ ਹੋ ਗਿਆ ਚੈਨਲ ਹੋ ਗਿਆ ਮੰਮੀ